ਪ੍ਰਚਾਰ ਦੇ ਅੱਖਰੀ ਅਰਥ ਨੇ ਦੂਜੇ ਦੇ ਪ੍ਰਤੀ ਕਿਸੇ ਵਸਤੂ ਜਾਂ ਹਸਤੀ ਦੀਆਂ ਖੂਬੀਆਂ ਨੂੰ ਬਿਆਨ ਕਰਨਾ ਬੜੇ ਸੋਹਣੇ ਢੰਗ। ਪ੍ਰਚਾਰ ਦਾ ਮਤਲਬ ਚਾਰ ਸੁੰਦਰ ਪਰ ਦੂਜੇ ਨੂੰ ਦੂਜੇ ਨੂੰ ਕਿਸੇ ਵਸਤੂ ਦੀਆਂ, ਹਸਤੀ ਦੀਆਂ ਖੂਬਸੂਰਤੀਆਂ, ਮਹਾਨਤਾ, ਉਹਦੇ ਗੁਣ ਬਿਆਨ ਕਰਨੇ, ਇਹਨੂੰ ਪ੍ਰਚਾਰ ਕਹਿੰਦੇ ਨੇ। ਦਿੱਲੀ ਦੇ ਚ ਇੱਕ ਸਿੰਘ ਮੈਨੂੰ ਆਪਣੀ ਫੈਕਟਰੀ ਦਿਖਾ ਰਿਹਾ ਸੀ। ਕਹਿਣ ਲੱਗਾ, ਗਿਆਨੀ ਜੀ, ਅਸੀਂ ਡੇਲੀ ਪੈਂਤੀ ਹਜ਼ਾਰ ਰੁਪਇਆ ਖਰਚ ਕਰਦੇ ਹਾਂ ਪ੍ਰਚਾਰ ਤੇ, ਡੇਲੀ ਰੋਜ਼ ਦਾ ਇਹ ਸਾਡਾ ਖਰਚ ਹੈ, ਤਾਂ ਹੀ ਸਾਡੀ ਚੀਜ਼ ਘਰ ਘਰ ਪਹੁੰਚਦੀ ਹੈ, ਲੋਕੀ ਲੈਂਦੇ ਨੇ। ਇਸ ਸਾਬਣ ਦੇ ਇਸ਼ਨਾਨ ਕਰਨ ਨਾਲ ਮਨੁੱਖ ਖੂਬਸੂਰਤ ਹੋ ਜਾਂਦਾ ਹੈ। ਬਾਰ-ਬਾਰ ਪੜਨ ਤੇ ਸੁਣਨ ਵੇਖਣ ਨੂੰ ਮਿਲ ਜਾਏ, ਮਨੁੱਖ ਲਵੇਗਾ। ਪਹਿਲੇ ਮੈਂ।